ਸਹਿਜ ਖਾਂਦੀ ਪਈ ਆ ਚੀਜ਼ੀਆਂ ਅੱਜ। ਸਹਿਜ, ਕੀ ਖਾਨਾ? ਸਹਿਜ, ਕੀ ਖਾਨਾ ਪਿਆ ਇਹ? ਲੈ। ਕੀ ਖਾਨਾ ਪਿਆ ਤੂੰ? ਸਹਿਜ, ਆਹ ਜੁੱਤੀ ਕਿੱਥੋਂ ਲਈ ਓਏ? ਜੁੱਤੀ ਆ ਪੈਰਾਂ ਤੇਰਿਆਂ ਦੇ ਖੁਸ਼ਕੀ ਆ, ਤੇਲ ਤੂਲ ਲਾ ਲੈਣਾ ਸੀ ਮਾੜਾ ਮੋਟਾ। ਹੈਂ ਸਹਿਜ, ਤੂੰ ਦੋ ਦਿਨ ਗਰਾਊਂਡ 'ਚ ਕਾਹਤੋਂ ਨਹੀਂ ਆਇਆ, ਪਹਿਲਾਂ ਮੈਨੂੰ ਦੱਸ। ਕੁੱਟਣਾ ਪੈਣਾ ਹੁਣ ਤੈਨੂੰ ਕਿਸੇ ਦਿਨ ਜਾ ਕੇ। ਹੈਂ ਓਏ, ਆਹ ਦੇਖੋ, ਆਹ ਕੀ ਬਣ ਗਿਆ ਓਏ, ਇੱਧਰ ਦੇਖੀਂ, ਆਹ ਕੀ ਬਣ ਗਿਆ? ਉਹ ਕੱਢ ਦੋ, ਵਾਲੀਬਾਲ ਵਾਲੇ ਡੱਬੇ 'ਚ ਪਾ ਤਾ ਵਿਚਾਰੇ ਨੂੰ। ਤੈਨੂੰ ਕੋਈ ਪੁੱਛਦਾ ਨਹੀਂ? ਹੈ ਓਏ? ਐਦਾਂ ਦੇ ਕੰਮ ਨਾ ਨਿਆਣਿਆਂ ਕੋਲ ਜਿੰਨੇ ਮਰਜ਼ੀ ਕਰਾ ਲਓ। ਆਹ ਦੇਖੋ, ਪੁੱਠੇ ਸਿੱਧੇ ਕੰਮ ਜਿੰਨੇ ਮਰਜ਼ੀ ਕਰਾ ਲਓ, ਹਨਾ? ਦੰਦ ਤੇਰੇ ਬੜੇ ਚਮਕਦੇ, ਬੁਰਸ਼ ਕੀਤਾ ਲੱਗਦਾ ਅੱਜ। ਲੈ ਭੱਜ ਜਾਊਂਗਾ ਏਦਾਂ ਕੈਮਰੇ ਤੋਂ ਭੱਜ ਜਾਊਂਗਾ। ਚੱਲ ਚੱਲ ਕਾਕੇ, ਰੁਕਣਾ ਨਹੀਂ ਪੁੱਤ, ਚਲੋ ਚਲੋ। ਕਿੰਨੇ ਲੱਗੇ? ਚੱਲ ਚੱਲ, ਹੋਰ ਲਾਉਣੇ ਹਲੇ। ਸ਼ਾਬਾਸ਼, ਚੱਲ ਚੱਲ ਚੱਲ। ਆ ਛੁੱਟੀਆਂ ਬਹੁਤ ਕੀਤੀਆਂ ਇਹਨੇ, ਮੈਡਮ ਨੇ ਵੀ ਛੁੱਟੀਆਂ ਬਹੁਤ ਕੀਤੀਆਂ। ਚੱਲ ਹੁਣ ਲਾ ਡੰਡ, ਚੱਲ ਕਾਕੇ ਚੱਲ, ਹੋਰ ਲੱਗਣੇ ਚਾਹੀਦੇ ਕਾਕੇ, ਸ਼ਾਬਾਸ਼। ਚੱਲ ਚੱਲ। ਹਾਂ, ਆਹ ਦੋ ਕੁ ਪ੍ਰਾਹੁਣੇ ਆਏ ਆ ਵਿੱਚ। ਸ਼ਾਬਾਸ਼ ਸ਼ਾਬਾਸ਼, ਚਲੋ ਚਲੋ। ਕਿੰਨੇ ਲੱਗੇ? ਚਾਰ। ਹੋਰ ਡੰਡ ਲਾਉਣੇ ਹਲੇ, ਘੱਟ ਲੱਗੇ ਆ। ਹਾਂ।
ਭਾਜੀ, ਸਾਡਾ 20 ਲੱਗ ਗਿਆ।
ਗੱਪਾਂ ਕਿਉਂ ਮਾਰੀ ਜਾਂਦੀ ਆ?
ਸੱਚੀ 20 ਲੱਗ ਗਿਆ।
ਚਲੋ ਸਟਾਰਟ। ਹਾਂ ਚੱਲ। ਹਾਂ ਹਾਂ, ਚਲੋ ਪੁੱਤ ਉੱਧਰ ਚਲੋ, ਚਲੋ।
ਭਾਈ, ਇਹਨਾਂ ਨੂੰ ਪਤਾ ਨਹੀਂ ਸੀ ਵੀ।
ਹਾਂ, ਚੱਲ ਚੱਲ। ਚਲੋ ਚਲੋ ਸਾਰੇ ਜਣੇ ਚਲੋ ਪੁੱਤ, ਚਲੋ। ਸ਼ਾਬਾਸ਼, ਹਾਂ ਚਲੋ, ਸ਼ਾਬਾਸ਼, ਚਲੋ ਉੱਧਰ। ਹਾਂ, ਚਲੋ।
ਇੱਕ ਕੱਪ ਚਾਹ।
ਹਾਂ, ਚਲੋ। ਚਲੋ ਚਲੋ ਚਲੋ, ਉੱਧਰ ਚਲੋ ਪੁੱਤ, ਚਲੋ। ਚੱਲ ਚੱਲ ਪੁੱਤ, ਚੱਲ। ਚੱਲ।
ਕੀ ਕਰੀ ਜਾਂਦੀ ਸੀ?
ਚੱਲ ਚੱਲ, ਸ਼ਾਬਾਸ਼, ਚੱਲ। ਚੱਲ ਛੇਤੀ, ਦੌੜ ਕੇ ਪੁੱਤ, ਦੌੜ ਕੇ। ਦੌੜ ਕੇ, ਦੌੜ ਕੇ, ਦੌੜ ਕੇ, ਸ਼ਾਬਾਸ਼, ਦੌੜ ਕੇ, ਸ਼ਾਬਾਸ਼, ਚੱਲ। ਹਾਂ, ਚੱਲ। ਹਾਂ, ਚੱਲ।
ਚਾਚੇ ਦੀ ਪੋਤਰੀ ਵੀ ਲਵਾ ਲਾ ਕਿਸੇ ਨੇ।
ਚਲੋ ਸਟਾਰਟ ਕਰੋ।
ਤੁਸੀਂ ਗਲਤ ਕਰ ਲਿਆ ਦੋਨੇ ਜਣੇ, ਸਿੱਟਣੇ ਨਹੀਂ ਹੈਗੇ ਦੁਬਾਰਾ।
ਸਿੱਟਣੇ ਨਹੀਂ ਹੈਗੇ।
ਚੱਲ ਤੇਰੀ ਵਾਰੀ। ਚੱਲ ਤੇਰੀ ਵਾਰੀ।
ਹਾਂ, ਸਿੱਟਣੇ।
ਸਿੱਟਣੇ, ਸਿੱਟਣੇ ਨਹੀਂ।
ਝੁਕਣ ਦਾ ਪਤਾ ਲੱਗਦਾ ਵੀ ਕਿੰਨੀ ਚਿਰ ਚੱਲ ਗਿਆ।
ਆਹ ਵਾਲੀਬਾਲ ਦੀ ਗੇਮ ਲੱਗੀ ਹੋਈ ਆ ਇੱਧਰ, ਤੇ ਆਹ ਬਰਗਰ ਖਾਣੇ ਇੱਧਰ ਆ ਗਏ। ਇੱਕ ਆਹ ਲੱਗੀ ਹੋਈ ਆ ਪਾਰਟੀ, ਉਹ ਪਰੇ ਲੱਗਾ ਜੌਨ ਸੀਨਾ ਮਿੱਟੀ ਦੇ ਦੁਆਲੇ ਹੋਇਆ। ਆਹ ਕਾਕਾ ਆ ਗਿਆ। ਆਹ ਕੋਟੀਆਂ ਲਾਹ ਲਾਹ ਕੇ ਸਕੂਟਰੀ ਭਰਤੀ ਮੇਰੀ। ਆਹ ਸਾਰੀ ਗੇਮ ਇੱਧਰ ਬੈਠੀ ਆ, ਸਾਰੀ ਗੇਮਾਂ ਵਾਲੀ ਪਾਰਟੀ ਆ ਸਾਰੀ। ਆਹ ਛੋਟਾ ਪ੍ਰੇਮਾ ਮਿੱਟੀ ਖਾਈ ਜਾਂਦਾ ਸਵੇਰ ਦਾ। ਓ ਪ੍ਰੇਮੇ ਓਏ, ਮਿੱਟੀ ਨਹੀਂ ਖਾਣੀ ਹੁਣ, ਅੱਛਾ? ਆਹ ਗੇਮ ਫੇਰ ਸਟਾਰਟ ਹੋਣ ਲੱਗੀ ਨਾ ਜੀ ਦੁਬਾਰਾ। ਚਲੋ ਸਟਾਰਟ ਹੈ, ਚਲੋ। ਚਲੋ ਸਟਾਰਟ, ਚਲੋ। ਹਾਂ, ਹਾਂ, ਮਾਰੀ ਜਾਓ। ਹਾਂ, ਭੰਗੜਾ ਪਾਉਣਾ, ਭੰਗੜਾ ਹੀ ਪਾ ਸਕਦੇ, ਕੋਈ ਚੱਕਰ ਨਹੀਂ। ਐਦਾਂ ਦੇ ਕੰਮ ਜਿੰਨੇ ਮਰਜ਼ੀ ਕਰਾ ਲਓ, ਐਦਾਂ ਦੇ ਕੰਮ।
ਇੱਕ ਕੱਪ ਚਾਹ।
ਮੱਖੀਆਂ ਨਾ ਪੈ ਜੇ ਮੂੰਹ 'ਚ। ਮਾਰੋ ਇਹਨਾਂ ਲਈ, ਇਹਨਾਂ ਲਈ ਪਹਿਲਾਂ। ਬਹੁਤ ਦਿਨਾਂ ਬਾਅਦ ਆਈਆਂ ਆਹ ਦੇ ਮੈਡਮ ਦੇਖ ਆ, ਬਹੁਤ ਦਿਨਾਂ ਬਾਅਦ। ਤਾੜੀਆਂ ਮਾਰੋ ਮੈਡਮ ਲਈ, ਤਾੜੀਆਂ।